ਜੀ ਆਇਆਂ ਨੂੰ ਸਭ ਨੂੰ ਪਿਆਰ ਨਾਲ ਜੁੜਨ ਤੇ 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 ਜੁੜਨ ਸਨਭਾਈ ਕੋਲ ਕਰਨਾ ਠੀਕ ਹੈ ਸਰ ਬੁਝੇ ਉਧਰ ਬੁਝੇ ਉਧਰ ਕਿਉਂ ਤਾ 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 ਅੱਗਾ ਸਰ ਜੀ ਬਈ ਬੋਲੋ ਜੀ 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 मानजोग डीजीपी सर सर ਤਾਂ ਤੋਂ ਦੇਖਿਆ ਉਹਨਾਂ ਸਾਡੀ ਇਹ ਲਗਾਤਾਰ ਮੁਹਿੰਮ ਹੈਗੀ ਆ ਜਿੱਥੇ ਵੀ ਸਾਨੂੰ ਕੋਈ ਕੰਕਰੀਟ ਇਨਫੋਰਮੇਸ਼ਨ ਮਿਲਦੀ ਆ ਉਥੇ ਜੋ ਵੀ ਕਾਨੂੰਨ ਅਨੁਸਾਰ ਕਾਰਵਾਈ ਕਰਨੀ ਹੁੰਦੀ ਆ ਅਸੀਂ ਉਥੇ ਪਹੁੰਚ ਕੇ ਕਰਦੇ ਆਂ ਕੱਲ ਦੀ ਜਿਹੜੀ ਆ ਸਾਨੂੰ ਪਾਰਟਿਕੂਲਰ ਉਸੇ ਤੇ ਇਹ ਇਨਫੋਰਮੇਸ਼ਨ ਸੀ ਤੇ ਉਸੇ ਤੇ ਕੰਮ ਹੋਇਆ ਸੀ ਚਲੋ ਸਰ ਬਾਸ ਬਾਸ ਸਰ ਤਾਂ ਪੁੱਛਿਆ ਸਰ ਕੋਈ ਇਨਫੋਰਮੇਸ਼ਨ ਫੋਨ 'ਤੇ ਮੈਨੂੰ ਵੀ ਆਈ ਆ ਉਹਨਾਂ ਦੇ ਪਰਿਵਾਰ ਤੋਂ ਇਹਨਾਂ ਦੇ ਪਾਸਪੋਰਟ ਜ਼ਬਤ ਕਰਕੇ ਇਹਨਾਂ ਨੂੰ ਬੁਰੀ ਚੇਹੇ ਕੰਮ ਤੋਂ ਰਾਇਆ ਉਹ ਜਿਸ ਇਨਵੈਸਟੀਗੇਸ਼ਨ ਦੌਰਾਨ ਸਾਰਾ ਦੇਖਾਂਗੇ ਜੀ ਪਾਸਪੋਰਟ ਵਗੈਰਾ ਹਲੇ ਮੇਰੇ ਘਰ ਨਾਲ ਸਾਡੇ ਕੋਲ ਇਹ ਕਬਜ਼ੇ 'ਚ ਨਹੀਂ ਆ ਉਹ ਅਸੀਂ ਇਨਵੈਸਟੀਗੇਸ਼ਨ ਦਰਾਂ ਜੋ ਵੀ ਸਾਹਮਣੇ ਹੋਊਗਾ ਉਹਨੂੰ ਐਕਸਪਲੋਰ ਕਰਾਂਗੇ ਸਰ ਇਹ ਪਿਸਤੌਲ ਜਿਹੜਾ ਬ੍ਰਾਹਮਤ ਕੀਤਾ ਇਹ ਥਾਣਾ ਸਦਰ ਦੇ ਬੈਕ ਮਾਮਲੇ ਦਾ ਕਿ ਹੈਰੋਇਨ ਤਸਕਰੀ ਦੇ આરોપીਆਂ ਦਾ ਇਹ ਇਹ ਹੈਰੋਇਨ ਤਸਕਰੀ ਸੀਗੇ ਜੀ ਇਹ ਥਾਣਾ ਸਦਰ ਦੇ ਵਿੱਚ ਹੈਗਾ ਤੇ ਇਹ ਇਹਨਾਂ ਨੂੰ ਹੈਰੋਇਨ ਵੀ ਮਿਲੀ ਹੈ ਇਹਨਾਂ ਨੂੰ ਪਿਸਤੌਲ ਵੀ ਮਿਲਿਆ ਕੁਬਰੀਜ਼ਾ ਕੱਟੀ ਵੀ ਮਿਲੀ ਜੀ ਸਰ ਪੀਓ ਵਾਲਾ ਹੈ ਹਨ ਪੀਓ ਵਾਲਾ ਇਹ ਸਦਰ ਥਾਣੇ ਪਰਚਾ ਦਿੰਦਾ ਪੀਓ ਸਰਫੀ ਜਿਹੜਾ ਜਿਹੜਾ ਥਾਣਾ ਮਹੂ ਦਾ ਜਿਹੜਾ ਫਰੋਜ਼ਪੁਰ ਦਾ ਜਿਹੜਾ ਇੱਕ ਮੁਕੱਦਮਾ ਸੀ ਜਿੱਦੇ 7 ਕਿਲੋ ਹੈਰੋਇਨ ਸੀ ਪਲੱਸ ਉਹ ਉਹਨੇ ਤਿੰਨ ਬੰਦੇ ਜਿਹੜੇ ਆ ਕਾਰ ਨੂੰ ਭਜਾਉਣ ਲੱਗੇ ਆ ਉਹਦੇ ਥੱਲੇ ਆ ਕੇ ਉਹਨਾਂ ਦੀ ਮੌਤ ਹੋ ਗਈ ਸੀ ਉਹ ਭਗੌੜਾ ਸੀ ਉਸ ਮਕਦਮੇ ਵਿੱਚ ਪੀਓਸੀ ਜੀ ਨੂੰ ਕੇ ਅਰੇਸਟ ਕੀਤਾ। ਜਿਹੜੇ ਦੋ ਜ਼ਖਮੀ ਲੜਕੀਆਂ ਉਹਨਾਂ ਦੇ ਕਾਰਵਾਈ ਦਾ ਉਹਨਾਂ ਦਾ ਅਸੀਂ ਇਲਾਜ ਕਰਾ ਰਹੇ ਹਾਂ ਜੀ ਪਹਿਲੀ ਗੱਲ ਤਾਂ ਸਾਨੂੰ ਉਹਨਾਂ ਦਾ ਵੀ ਟ੍ਰੀਟਮੈਂਟ ਆ ਉਹਨਾਂ ਦੀ ਕੇਅਰ ਕਰਨੀ ਉਹਨਾਂ ਦਾ ਇਲਾਜ ਕਰਾਉਣਾ ਅਸੀਂ ਮੈਡੀਕਲ ਅਥਾਰਟੀਜ਼ ਰਾਹੀਂ ਉਹ ਮਜਬੂਰੀ ਬੱਸ ਹੋ ਗਏ ਜਿਵੇਂ ਵੀ ਜੋ ਵੀ ਹੈਗਾ ਉਹਨਾਂ ਦੀ ਮਜਬੂਰੀ ਦਾ ਫਾਇਦਾ ਲੈਂਦੇ ਨੇ ਸਾਡੇ ਲੋਕ ਉਹਨਾਂ ਦਾ ਇਲਾਜ ਕਰਵਾਇਆ ਜਾ ਰਿਹਾ। ਤੇ ਉਹ ਅਸੀਂ ਪਹਿਲਾਂ ਦਾ ਕਾਮਨਾਵਾ ਕਰਦੇ ਹਾਂ ਉਹ ਠੀਕ ਹੋਣਾ ਪਰਿਵਾਰਾਂ ਦੇ ਕੋਈ ਕਿਤੇ ਵੱਡੇ ਨਾਲ ਉਹਨਾਂ ਦੇ ਪਰਿਵਾਰਾਂ ਦੇ ਨਹੀਂ ਜੀ ਹਾਲ ਦੀ ਘੜੀ ਐਜ਼ ਆਫ ਨਾਓ ਉਹਨਾਂ ਦੇ ਕਿਸੇ ਫੈਮਿਲੀ ਮੈਂਬਰ ਕਿਉਂਕਿ ਫੋਰਨਰ ਲੜਕੀਆਂ ਨੇ ਡੈਫੀਨਿਟਲੀ ਜੇ ਉਤੋਂ ਡਿੱਗੇ ਨੇ ਛੱਤੋਂ ਤਾਂ ਮਲਟੀਪਲ ਫ੍ਰੈਕਚਰ ਹੋਣਗੇ ਜੀ ਮੈਨੂੰ ਇਹਦੇ ਬਾਰੇ ਡਿਟੇਲ ਨਹੀਂ ਹੈਗੀ ਬਟ ਦੇ ਆਰ ਬੀਂਗ ਵੈਲ ਟ੍ਰੀਟਡ ਤੇ ਸਭ ਕੋਸ਼ਿਸ਼ ਕਰ ਰਹੇ ਹਾਂ ਕਿ ਕਿੰਨੇ ਜਲਦ ਉਹ ਚੱਲਣ ਦਿਆ ਜੀ ਹੁਣ ਉਹ ਇਨਵੈਸਟੀਗੇਸ਼ਨ ਕਰਾਂਗੇ ਜੀ ਸਾਰੇ ਹੋਟਲ ਮਾਲ ਦਾ ਕੀ ਮੈਸੇਜ ਆ ਜਾਂਦੇ ਹੋ ਹੋਰ ਹੀ ਬਹੁਤ سارے ਹੋਟਲ ਨੇ ਜਿਨ੍ਹਾਂ ਵਿੱਚ ਅਜੇ ਵੀ ਇਸ ਤਰ੍ਹਾਂ ਦਾ ਕੰਮ ਚੱਲਦਾ ਹੈ ਅਸੀਂ ਸਾਰੇ ਜਿਹੜੇ ਅੰਮ੍ਰਿਤਸਰ ਸ਼ਹਿਰ ਦੇ ਹੋਟਲ ਨੇ ਜਾਂ ਕੋਈ ਜਿਨ੍ਹਾਂ ਨੇ ਘਰਾਂ ਦੇ ਵਿੱਚ ਕੋਈ ਬੀ ਐਂਡ ਬੀ ਟਾਈਪ ਉਹਨਾਂ ਨੇ ਸ਼ੁਰੂ ਕੀਤੇ ਨੇ ਉਹਨਾਂ ਨੂੰ ਅਸੀਂ ਇਹ ਅਪੀਲ ਵੀ ਕਰਨਾ ਚਾਹੁੰਦੇ ਆ ਤੜਨਾ ਕਰਨਾ ਚਾਹੁੰਦੇ ਆ ਵੀ ਕੋਈ ਗੈਰ ਕਾਨੂੰਨੀ ਧੰਦੇ ਆ ਜਿਹੜੇ ਆਪਣੇ ਹੋਟਲਾਂ ਦੇ ਵਿੱਚ ਨਾ ਚਲਾਉਣ ਜਿਦੇ ਨਾਲ ਕਿ ਇਮੋਰਲ ਐਕਟੀਵਿਟੀਜ਼ ਹੁੰਦੀਆਂ ਜਾਂ ਸਮਾਜ ਦੇ ਵਿੱਚ ਬਹੁਤ ਬਦਨਾਮੀ ਹੁੰਦੀ ਆ ਮਾਡਿਅੰਸਰਾਂ ਨੂੰ ਦਾ ਵਡਾਵਾ ਮਿਲਦਾ ਅਜੇ ਕੰਮ ਕਰਨ ਤੋਂ ਗਰੇਜ਼ ਕਰਨ ਨਹੀਂ ਵਿਚੱਖ ਜਿਹੜਾ ਹੋਟਲ ਦਾ ਮਾਲਕਾ ਕਈਆਂ ਨੇ ਅੱਗੇ ਕੰਟਰੈਕਟ ਦੇ ਦਿੱਤੇ ਹੁੰਦੇ ਨੇ ਕੰਟਰੈਕਟ ਤੋਂ ਗਾਂਹ ਦੇ ਕੇ ਉਹ ਆਪਣਾ ਪਿੱਛੋਂ ਪੈਸੇ ਕਮਾਉਂਦੇ ਨੇ ਇਹਦੇ ਲਈ ਜਿਹੜਾ ਹੋਟਲ ਦਾ ਮਾਲਕਾ ਉਹਨੂੰ ਵੀ ਨਾਲ ਬੁੱਕ ਕਰਾਂਗੇ ਭਾਵੇਂ ਗਾਂਹ ਕਿਸੇ ਨੇ ਠੇਕੇ ਤੇ ਲਿਆ ਹੋਵੇ ਜਾਂ ਵੈਸੇ ਕੰਮ ਕੀਤਾ ਹੋਵੇ ਉਹਨਾਂ ਨੂੰ ਕਈ ਜਗ੍ਹਾ ਹੁੱਕਾਪਾਰ ਵੀ ਚੱਲ ਰਹੇ ਨੇ ਰਣਜੀਤ ਦੇ ਨੂੰ ਏਰੀਆ ਦੇ ਪਰਸ ਵਿੱਚ ਬਾਹਰੋਂ ਉਹਦੇ ਤੇ ਕੀ ਉਸੇ ਸਲਵਾਰ ਤੁਸੀਂ ਪਿਛਲੇ ਸਮੇਂ ਦਰਾਂ ਦੇਖਿਆ ਹੋਣਾ ਕਾਫੀ ਅਸੀਂ ਹੁੱਕਾਵਾਰ ਦੀ ਫੜੇ ਨੇ ਜਿੱਥੋਂ ਵੀ ਜੋ ਵੀ ਸਾਨੂੰ ਕੋਈ ਗੈਰ ਕਾਨੂੰਨੀ ਕੰਮ ਦੀ ਇਨਫੋਰਮੇਸ਼ਨ ਮਿਲਦੀ ਆ ਸਾਡੀ ਪੁਲਿਸ ਬੜੀ ਮੁਸਤੈਦੀ ਨਾਲ ਇਮੀਡੀਏਟਲੀ ਜਾ ਕੇ ਜੋ ਵੀ ਇਨਫੋਰਮੇਸ਼ਨ ਤੇ ਐਕਟਪਨ ਕਰਕੇ ਜੋ ਕਾਨੂੰਨੀ ਕਾਰਵਾਈ ਕਰਨੀ ਬਣਦੀ ਅਸੀਂ ਕਰ ਰਹੇ ਹਾਂ ਜੀ ਭਗਵੰਤ ਮਾਨ ਜੀ ਦੀਆਂ ਹਦਾਇਤਾਂ ਮੁਤਾਬਕ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਮਨਸ਼ੇ ਦੇ ਨਾਲ ਪੰਜਾਬ ਪੁਲਿਸ ਵੱਲੋਂ ਲਗਾਤਾਰ ਮਹਿੰਮ ਚਲਾਈ ਜਾ ਰਹੀ ਹੈ ਕਿਤੇ ਅਸੀਂ ਅਵੇਰਨੈਸ ਕੈਂਪੇਨ ਚਲਾਉਨੇ ਆ ਵੀ ਨਵੇਂ ਬੰਦੇ ਨਸ਼ਾ ਚ ਨਾ ਲੱਗਣ ਕਿਤੇ ਅਸੀਂ ਜਿਹੜੇ ਵਿਅਕਤੀ ਨਸ਼ਾ ਕਰਦੇ ਨੇ ਜਿਹੜਾ ਤਸਕਰੀ ਕਰਦੇ ਨੇ ਜਿਹੜੇ ਮੇਨ ਸਮਗਲਰ ਨੇ ਉਹਨਾਂ ਨੂੰ ਫੜਨ ਦੇ ਲਈ ਅਸੀਂ ਯਤਨ ਕਰਦੇ ਆ ਇਸੇ ਲੜੀ ਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਸ੍ਰੀ ਮਢੇਰ ਸਾਹਿਬ ਡੀਸੀਪੀ ਸਾਡੇ ਇਨਵੈਸਟੀਗੇਸ਼ਨ ਨੇ ਅਵੰਨਿਊ ਰਾਣਾ ਜੀ ਏਡੀਸੀਪੀ 2 ਸ੍ਰੀ ਕੁਲਦੀਪ ਜੀ ਏਸੀਪੀ ਇਨਵੈਸਟੀਗੇਸ਼ਨ ਅਤੇ ਹੋਰ ਜਿਹੜੇ ਇਹਨਾਂ ਦੇ ਜਿਹੜੇ ਸਾਥੀ ਕਰਮਚਾਰੀ ਆ ਇਹਨਾਂ ਨੂੰ ਵੱਖ-ਵੱਖ ਕੇਸਾਂ ਦੇ ਵਿੱਚ ਤਿੰਨ ਬੰਦਿਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਤਿੰਨਾਂ ਵਿਅਕਤੀਆਂ ਤੋਂ ਕਰੀਬ 2 2.5 ਕਿਲੋ ਦੇ ਕਰੀਬ ਆ ਜਿਹੜੀ ਉਹ ਹੀਰੋਇਨ ਬਰਾਮਦ ਕੀਤੀ ਆ ਉਹ ਤਿੰਨ ਵੱਖਰੇ-ਵੱਖਰੇ ਕੇਸਾਂ ਦਾ ਡਿਟੇਲ ਆ ਜਿਹੜੀ ਇੱਕ ਵਿਅਕਤੀ ਕੋਲੋਂ 1 ਕਿਲੋ 470 ਗ੍ਰਾਮ ਹੀਰੋਇਨ ਬਰਾਮਦ ਕਰਕੇ ਇੱਕ ਮੋਟਰਸਾਈਕਲ ਜਿਹੜਾ ਰਿਕਵਰ ਕੀਤਾ ਇਹ ਤੇਜਵੀਰ ਸਿੰਘ ਵਾਸੀ ਬੁਰਜ ਰਾਏ ਕੇ ਪੱਟੀ ਤਰਨਤਨ ਦਾ ਹੈਗਾ ਇਸੇ ਤਰ੍ਹਾਂ ਇੱਕ ਦੂਸਰਾ ਮੁਕੱਦਮਾ ਜਿਹਦੇ ਵਿੱਚ 950 ਗ੍ਰਾਮ ਹੀਰੋਇਨ ਇੱਕ ਮੋਟਰਸਾਈਕਲ ਜਿਹੜਾ ਕਿ 에어ਪੋਰਟ ਥਾਣੇ ਦੇ ਵਿੱਚ ਮੁਕੱਦਮਾ ਦਰਜ ਹੋਇਆ ਇਹਦੇ ਵਿੱਚ ਅਜੇ ਸਿੰਘ ਉਰਫ ਅਜੇ ਇਹ ਥਾਣਾ ਧਿੰਡੇ ਦਾ ਵਾਸੀ ਆ ਇਹਨੂੰ ਗ੍ਰਿਫਤਾਰ ਕੀਤਾ ਇਸੇ ਤਰ੍ਹਾਂ ਤੀਸਰੇ ਮੁਕੱਦਮੇ ਦੇ ਵਿੱਚ ਰਜਿੰਦਰ ਸਿੰਘ ਬੁਰਜ ਰਾਏ ਕੇ ਪੱਟੀ ਤਰਨਤਨ ਦਾ ਹੀ ਆ ਇਹ ਤੋਂ ਇੱਕ ਪਿਸਤੌਲ ਪਲੱਸ ਹੀਰੋਇਨ ਤੇ ਇੱਕ ਕਾਰ ਆ ਜਿਹੜੀ ਵਰੀਜਾ ਉਹ ਰਿਕਵਰੀ ਮਿਲੀ ਆ ਇਹ ਤਿੰਨਾ ਮੁਕੱਦਮਿਆਂ 'ਚ ਐਨਡੀਪੀਐਸ ਦੇ ਮੁਕੱਦਮੇ ਦਰਜ ਕਰਕੇ ਇਹਨਾਂ ਦੀ ਫਾਰਵਰਡ ਬੈਕਵਰਡ ਲਿੰਕੇਜ ਦੀ ਇਨਵੈਸਟੀਗੇਸ਼ਨ ਹੈ ਜਿਹੜੀ ਸਾਡੀ ਜਾਰੀ ਆ ਇਹਨਾਂ ਮੁਕੱਦਮਿਆਂ 'ਚ ਹੋਰ ਕੋਈ ਲੋੜੀਂਦੇ ਬੰਦੇ ਹੋਣਗੇ ਜਾਂ ਜਿਨ੍ਹਾਂ ਦੇ ਪਿੱਛੇ ਲਿੰਕ ਹੋਣਗੇ ਉਹਨਾਂ ਤੱਕ ਅਸੀਂ ਪਹੁੰਚ ਕੇ ਉਹਨਾਂ ਦਾ ਵੀ ਜਿਹੜਾ ਸਾਰਾ ਅਸੀਂ ਸਪਾਇਆ ਕਰਾਂਗੇ ਇਸ ਤੋਂ ਇਲਾਵਾ ਜ਼ਿਲ੍ਹਾ ਫਿਰੋਜ਼ਪੁਰ ਥਾਣਾ ਮਖੂ ਦੇ ਵਿੱਚ ਇੱਕ ਵਿਅਕਤੀ ਸੀਗਾ ਨਸ਼ਾ ਤਸਕਰ ਜਿਹਦੇ ਕੋਲੋਂ 7 ਕਿਲੋ ਹੀਰੋਇਨ ਬਰਾਮਦ ਹੋਈ ਸੀ ਉਹ ਉੱਥੋਂ ਮੌਕੇ ਤੋਂ ਭੱਜਿਆ ਆਪਣੀ ਕਾਰ ਭਜਾਈ ਜਿਹਦੇ 'ਚ ਤਿੰਨ ਵਿਅਕਤੀ ਆ ਜਿਹੜੇ ਉਹਨੇ ਕਾਰ ਦੇ ਥੱਲੇ ਦੜੜ ਕੇ ਮਾਰ ਦਿੱਤੇ ਸੀ ਉਹਨੇ ਵਿਰੋਧ ਉਸੇ 304 ਆਈਪੀਸੀ ਦਾ ਮਕਦਮਾ ਦਰਜਾ ਉਸ ਕੇਸ ਦੇ ਵਿੱਚੋਂ ਭਗੌੜਾ ਸੀ ਪੀਓਸੀ ਉਸ ਨੂੰ ਵੀ ਗ੍ਰਿਫਤਾਰ ਕੀਤਾ ਇਦੋਂ ਇਲਾਵਾ ਪਿਛਲੇ ਦਿਨੀ ਥਾਣਾ ਸਦਰ ਦੇ ਵਿੱਚ ਇੱਕ ਵਿਅਕਤੀ ਨੂੰ ਗੋਲੀਆਂ ਮਾਰ ਕੇ ਭੱਜ ਗਏ ਸੀਗੇ ਸ਼ਾਮ ਦੇ ਰਾਤ ਦੇ ਟਾਈਮ ਸੀਗੇ ਉਹਦੇ ਵਿੱਚ ਕੋਸ਼ ਸੰਗਠਨਾ ਵੱਲੋਂ ਇਹ ਦਾਵਾ ਕੀਤਾ ਗਿਆ ਸੀ ਵੀ ਇਹ ਸਾਡਾ ਵਰਕਰ ਹੈ ਸਾਡੇ ਵਰਕਰ ਹੋਣ ਦੇ ਨਾਲ ਤੇ ਲੁਧਿਆਣੇ ਵਾਲੀ ਇਨਸਿਜਰ ਨਾਲ ਜੋੜ ਕੇ ਉਹ ਥੋੜਾ ਜਿਹਾ ਉਸ ਰੰਗ ਦੇਣ ਦੀ ਕੋਸ਼ਿਸ਼ ਕੀਤੀ ਵੀ ਇਹ ਤੇ ਜਿਹੜਾ ਅਟੈਕ ਆ ਉਸ ਵਜ੍ਹਾ ਕਰਕੇ ਜੋ ਪਾਰਟਿਕੂਲਰ ਸਮੁਦਾਇ ਨਾਲ ਸੰਬੰਧਿਤ ਹੋਣ ਕਰਕੇ ਪਾਰਟਿਕੂਲਰ ਸੰਗਠਨ ਦਾ ਮੈਂਬਰ ਹੋਣ ਕਰਕੇ ਉਹਦੇ ਜਿਹੜੇ ਇਹ ਹਮਲਾ ਹੋਇਆ ਉਸ ਦੀ ਇਨਵੈਸਟੀਗੇਸ਼ਨ ਅਸੀਂ ਤਹਿ ਤੱਕ ਕੀਤੀ ਆ ਉਸ ਇਨਵੈਸਟੀਗੇਸ਼ਨ ਦੇ ਤਹਿਤ ਅਜੇ ਕੋਈ ਗੱਲ ਨਹੀਂ ਮਿਲੀ ਵੀ ਕਿਸੇ ਪਾਰਟਿਕੂਲਰ ਸੰਗਠਨ ਦਾ ਜਾਂ ਕਿਸੇ ਹੋਰ ਸਮੁਦਾਇ ਦਾ ਮੈਂਬਰ ਸੀਗਾ ਉਸ ਵਜ੍ਹਾ ਕਰਕੇ ਉਹਨੂੰ ਕੋਈ ਕੋਈ ਖਤਰਾ ਕੋਈ ਫਾਇਰਿੰਗ ਹੋਈ ਆ ਜਾਂ ਦਾ ਨੁਕਸਾਨ ਪਹੁੰਚਾਇਆ ਜਦੋਂ ਕਿ ਜਿਹੜਾ ਵਿਕਟਮ ਸੀ ਪ੍ਰਵੀਨ ਕਮਾਜ ਨੂੰ ਗੋਲੀਆਂ ਵੱਜੀਆਂ ਸੀ ਉਹਦੇ ਵੀ ਇੱਕ ਨਸ਼ਾ ਤਸਕਰੀ ਦਾ ਮਕਦਮਾ ਦਰਸੀ ਉਹ ਫਾਈਨੈਂਸਰ ਦਾ ਕੰਮ ਕਰਦਾ ਸੀ ਉਹਦਾ ਲੜਕਾ ਵੀ ਹੈ ਜਿਹੜਾ ਕਿ ਚਾਰ ਮਕਦਮਿਆਂ ਦੇ ਵਿੱਚ ਆਲਰੇਡੀ ਜੇਲ੍ਹ ਦੇ ਵਿੱਚ ਬੰਦਾ ਤੇ ਇਹ ਫਾਈਨਾਂਸਿੰਗ ਦਾ ਕੰਮ ਕਰਦਾ ਸੀ ਇਸ ਵਿਅਕਤੀ ਨੇ ਕਿਸੇ ਵਿਅਕਤੀ ਨੂੰ ਪੈਸੇ ਦਿੱਤੇ ਸੀ ਉਹ ਪੈਸੇ ਉਹਨੇ ਵਾਪਸ ਨਹੀਂ ਕੀਤੇ ਜਦੋਂ ਪੈਸੇ ਵਾਪਸ ਨਹੀਂ ਕੀਤੇ ਤਾਂ ਇਹ ਉਹਦੇ ਘਰ ਜਾ ਕੇ ਉਹਦੀ ਭੈਣ ਦੇ ਨਾਲ ਮਿਸਬੀਹਵ ਕਰਕੇ ਆਇਆ ਉਹਦੇ ਥੱਪੜ ਮਾਰੇ ਜਾਂ ਮਿਸਬੀਹਵ ਕੀਤਾ ਉਸ ਰੰਜਿਸ਼ ਨੂੰ ਲੈ ਕੇ ਉਸ ਜਿਹੜੇ ਵਿਅਕਤੀ ਦੀ ਭੈਣ ਸੀ ਉਹਨੇ ਮੇਨ ਹਿੰਮਤ ਸਿੰਘ ਉਹਦਾ ਨੌਆ ਉਹਨੇ ਇੱਕ ਆਰਗੇਨਾਈਜ਼ ਕਰਕੇ ਆਪਣੇ ਸਾਥੀਆਂ ਦੇ ਨਾਲ ਚਾਰ ਹੋਰ ਵਿਅਕਤੀਆਂ ਦੇ ਨਾਲ ਇਹਦੇ ਇਹਦੇ ਜਿਹੜੇ ਫਾਇਰਿੰਗ ਕਰਕੇ ਗਏ ਸੀ ਉਹ ਜਿਹੜੇ ਸਾਰੇ ਵਿਅਕਤੀਆਂ ਚੋਂ ਗੁਰਪ੍ਰੀਤ ਸਿੰਘੀਲਸ ਗੋਪੀ ਜਿਹੜਾ ਕਿ ਮੇਨ ਸ਼ੂਟਰ ਸੀ ਉਹ ਸੀ ਗ੍ਰਿਫਤਾਰ ਕਰ ਲਿਆ ਇਸੇ ਤਰ੍ਹਾਂ ਇੱਕ ਅਰਸ਼ਪ੍ਰੀਤ ਆ ਤੇ ਇੱਕ ਲਵਪ੍ਰੀਤ ਆ ਉਹ ਜਿਹੜੇ ਕਿ ਇਹਨਾਂ ਨੂੰ ਲੌਜਿਸਟਿਕ ਸਪੋਰਟ ਦਿੱਤੀ ਸੀ ਉਹ ਵਿਅਕਤੀ ਵੀ ਗ੍ਰਿਫਤਾਰ ਕਰ ਲਏ ਤੇ ਇਹਦੇ ਚ ਦੋ ਗ੍ਰਿਫਤਾਰੀ ਦੋ ਜਣੇ ਦੀ ਗ੍ਰਿਫਤਾਰੀ ਬਾਕੀ ਆ ਇਸ ਤਰ੍ਹਾਂ ਜਿਹੜਾ ਉਹ ਕੇਸ ਆ ਅਸੀਂ ਟ੍ਰੇਸ ਕਰ ਲਿਆ ਇਸ ਲਈ ਇਹ ਜਿਹੜਾ ਸਾਡਾ ਥਾਣਾ ਸਦਰ ਵਾਲਾ ਕੇਸ ਆ ਫਾਇਰਿੰਗ ਇਨਸੀਡੈਂਟ ਆ ਉਹ ਜਿਹੜਾ ਸਾਡਾ ਉਹ ਵੀ ਕਲੀਅਰ ਹੋ ਗਿਆ ਤੇ ਸਾਡੀ ਪੁਲਿਸ ਨੇ ਬੜਾ ਵਧੀਆ ਕੰਮ ਕਰਕੇ ਬੜਾ ਬੜੀਆ ਮਿਹਨਤ ਕਰਕੇ ਵੱਖ-ਵੱਖ ਥਾਵਾਂ ਤੋਂ ਜਿਹੜੇ ਹੀਰੋਇਨ ਸਮੇਤ ਦੋਸ਼ੀਆਂ ਨੂੰ ਕਾਬੂ ਕਰਕੇ ਨਸ਼ਿਆਂ ਦੇ ਵਿਰੁੱਧ ਜੜੀ ਮਹਿਮਾ ਜਿਹੜੀ ਉਹ ਨੂੰ ਜਿਹੜੀ ਕਾਮਯਾਬੀ ਪ੍ਰਾਪਤ ਹੋਈ ਸਰ ਇੱਕ ਕੱਲ੍ਹ ਘਟਨਾ ਵਾਪਰੀ ਬਰਤਾਂ ਦੇ ਉੱਤੇ 2 3 ਕੋਈ ਵੇ ਬੋਟੇ ਵਿੱਚੋਂ ਸ਼ਾਮ ਆ ਰਿਹਾ ਕੀ ਕਾਮ ਹੈ ਉਹ ਪੁਲਿਸ ਨੂੰ ਇਨਫੋਰਮੇਸ਼ਨ ਦੇ ਆਧਾਰ ਤੇ ਵੀ ਕੋਈ ਇਮੋਰਲ ਐਕਟੀਵਿਟੀਜ਼ ਸਪਾ ਦੇ ਨਾਂ ਤੇ ਉੱਥੇ ਜਲਦੀਆਂ ਨੇ ਸਾਡੇ ਐਸ ਐਚ ਓ ਸਾਹਿਬ ਨੇ ਉੱਥੇ ਜਾ ਕੇ ਮੌਕੇ ਤੇ ਰੇਡ ਕੀਤੀ ਸੀ ਉਹ ਰੇਡ ਕਰਨ ਤੇ ਕੀ ਹੋਇਆ ਜਿਹੜਾ ਹੋਟਲ ਦਾ ਮੈਨੇਜਰ ਸੀ ਉਹਨੇ ਉਸ ਲੜਕੀਆਂ ਨੂੰ ਉਹਦੀ ਟੌਪ ਮੰਜ਼ਲ ਛੱਤ ਤੇ ਚਾੜਤਾ ਛੱਤ ਤੇ ਚਾੜ ਕੇ ਉਹਨੂੰ ਜਿੰਦਾ ਲਾਤਾ ਥੱਲੋਂ ਜਿੰਦਾ ਲਾਤਾ ਉੱਤੇ ਬਿਠਾ ਦਿਆਂ ਜਦੋਂ ਪੁਲਿਸ ਨੇ ਉਹਨਾਂ ਨੂੰ ਨਾਲ ਮੈਨੇਜਰ ਨੂੰ ਨਾਲ ਲੈ ਕੇ ਦੱਸਿਆ ਵੀ ਦੱਸ ਕਿੱਥੇ ਆ ਤਾਂ ਉਹ ਦੋ ਲੜਕੀਆਂ ਨੇ ਜਿਹੜੀਆਂ ਉਹਨਾਂ ਦਾ ਪੈਰ ਫਿਸਲ ਗਿਆ ਜਾਂ ਉਹਨਾਂ ਨੇ ਜਲਦਬਾਜ਼ੀ ਚ ਇਧਰ ਉਧਰ ਹੋਣ ਕਰਕੇ ਉਸ ਛੱਤ ਤੋਂ ਜਿਹੜੀਆਂ ਡਿੱਗਪੀਆਂ ਨੇ ਜਿਹੜੀਆਂ ਕਿ ਗਵੰਡੀ ਦੀ ਕੋਈ ਨਾਲ 2 ਮੰਜ਼ਲੀ ਬਿਲਡਿੰਗ ਸੀ ਉਹਦੇ ਡਿੱਗਦੇ ਜੀ ਉਹਦੇ ਕਰਕੇ ਉਹਨੂੰ ਸੱਟਾਂ ਲੱਗੀਆਂ ਉਸ ਤਹਿਤ ਅਸੀਂ ਹੋਟਲ ਦਾ ਜਿਹੜੇ ਮਾਲਕ ਸੀ ਹੋਟਲ ਦਾ ਮੈਨੇਜਰ ਸੀ ਉਹਨਾਂ ਦੇ ਮੁਕਦਮਾ ਦਰਜ ਕਰਕੇ ਕੱਲਾ ਇਮੋਰਲ ਟ੍ਰੈਫਿਕ ਐਕਟ ਦਾ ਨਹੀਂ ਬਲਕਿ ਉਹਨੂੰ ਅਟੈਂਪਟ ਟੂ ਹੋਮਾਈਸਾਈਡ ਉਸ ਦਾ ਇੱਕ ਉਹ ਲੜਕੀਆਂ ਦੀ ਜਾਨ ਨੂੰ ਖਤਰੇ ਵਿੱਚ ਪਾਉਣ ਦਾ ਮਕਦਮਾ ਵੀ ਇਹਨਾਂ ਤੇ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਉਹ ਲੜਕੀਆਂ ਨੂੰ ਅਸੀਂ ਇਲਾਜ ਲਈ ਹਸਪੀਟਲ ਭਾਜ ਦਿੱਤਾ। ਤਿੰਨ ਲੜਕੀਆਂ ਹੋਰ ਮਿਲੀਆਂ ਨੇ ਜਿਹੜੀਆਂ ਕਿ ਇਹ ਬੋਰਨ ਨੈਸ਼ਨਲ ਦੀਆਂ ਨੇ, థਾਈਲੈਂਡ ਦੀਆਂ ਲੜਕੀਆਂ ਨੇ। ਇਹ ਦੋਨੇ ਵੀ థਾਈਲੈਂਡ ਦੀਆਂ ਲੜਕੀਆਂ ਸੀ। ਇਹਨਾਂ ਕੋਲੋਂ ਆਪਣਾ ਕੋਈ ਇਦਾਂ ਦਾ ਉਹਨੇ ਪਤਾ ਵੀ ਉਹ ਗਲਤ ਕੰਮ ਕਰਦੇ ਨੇ ਜਾਣ ਕੇ ਉੱਤੇ ਲੋਕਲ ਵਾਰਡ ਦੇ ਉੱਤੇ ਬਿਠਾਤਾ। ਤੇ ਉਤੋਂ ਜਾਣਕਾਰ ਜਿਹੜੀਆਂ ਲੜਕੀਆਂ ਉਹ ਉਹ ਆਪਣੇ ਆਪ ਹੀ ਪੈਰ ਤਿਲਕ ਗਿਆ ਜਾਣਣ ਛੱਡਦਾ ਸਰ ਲੜਕੀਆਂ ਦੇ ਕਾਰਵਾਈ ਹੋਈ ਹੈ ਕੋਈ ਹਾਂਜੀ ਤੇ ਜਿਹੜੀਆਂ ਜਿਹੜੀਆਂ ਤਿੰਨੇ ਲੜਕੀਆਂ ਫੜੀਆਂ ਗਈਆਂ ਪਲੱਸ ਜਿਹੜੇ ਹੋਟਲ ਵਾਲੇ ਹੈਗੇ ਨੇ ਚਾਰੇ ਬੰਦੇ ਉਹਨਾਂ ਦੇ ਇਮੋਰਲ ਟ੍ਰੈਫਿਕ ਐਕਟ ਦਾ ਪਲੱਸ ਉਹ ਜਿਹੜੀਆਂ ਦੋ ਲੜਕੀਆਂ ਨੂੰ ਜਾਨ ਚ ਖਤਰੇ ਪਾ ਕੇ ਖਤਰੇ ਚ ਪਾ ਕੇ ਉਹਨਾਂ ਦੇ ਉਹਨਾਂ ਨੂੰ ਨੁਕਸਾਨ ਪਹੁੰਚਾਉਣ ਦਾ ਅਟੈਂਪਟ ਟੂ ਮਰਡਰ ਦਾ ਪਰਚਾ ਹੁੰਦਾ ਵਿਦਆਊਟ ਇੰਟੈਂਸ਼ਨ 388 ਪੁਰਾਣਾ ਉਹਦੇ ਤਹਿਤ ਆ ਜਿਹੜਾ ਹੁਣ ਨਵੀਂ ਵੀਐਨਸ 17 ਦਾ ਮੁਕਦਮਾ ਦਾਜ ਕਰਕੇ ਉਹਨਾਂ ਨੂੰ ਰਿਸਪੋਨਸ ਕਿੰਨੇ ਸਮੇਂ ਦਾ ਕੰਮ ਕਰ ਰਹੇ ਹੋ ਜੀ ਇਹ ਅਪਸੰਦੇ ਵਿੱਚ ਆ ਗਏ ਉਹ ਡਿਟੇਲ ਜੀ ਇਨਵੈਸਟੀਗੇਸ਼ਨ ਦੌਰਾਨ ਲਵਾਂਗੇ ਜੀ ਐਸ ਆਫ ਨਾਓ ਕਿਉਂਗੋ ਲਗੇ ਤੇ ਕੀਤਾ ਸਰਕੀ ਇਨਫੋਰਮੇਸ਼ਨ ਆਈ ਤੇ ਲਗੇ ਤੇ ਉਹੀ ਕੀਤਾ ਚੱਲਦਾ ਹੈ ਪਿਛਲੇ ਤੁਸੀਂ ਕਈ ਦਿਨਾਂ ਤੋਂ ਦੇਖਿਆ ਹੋਣਾ ਸਾਡੀ ਇਹ ਲਗਾਤਾਰ ਮੁਹਿੰਮ ਹੈਗੀ ਆ ਜਿੱਥੇ ਵੀ ਸਾਨੂੰ ਕੋਈ ਕੰਕਰੀਟ ਇਨਫੋਰਮੇਸ਼ਨ ਮਿਲਦੀ ਆ ਉਥੇ ਜੋ ਵੀ ਕਾਨੂੰਨ ਅਨੁਸਾਰ ਕਾਰਵਾਈ ਕਰਨੀ ਹੁੰਦੀ ਆ ਅਸੀਂ ਉਥੇ ਪਹੁੰਚ ਕੇ ਕਰਦੇ ਆਂ ਕੱਲ ਦੀ ਜਿਹੜੀ ਆ ਸਾਨੂੰ ਪਾਰਟਿਕੂਲਰ ਉਸੇ ਤੇ ਇਹ ਇਨਫੋਰਮੇਸ਼ਨ ਸੀ ਤੇ ਉਸੇ ਤੇ ਕੰਮ ਹੋਇਆ ਸੀ ਚਲੋ ਸਰ ਬਾਸ ਬਾਸ ਸਰ ਕੋਈ ਇਨਫੋਰਮੇਸ਼ਨ ਫੋਨ ਫੋਨ ਬੈਨੂ ਵੀ ਆਈ ਹੈ ਉਹਨਾਂ ਦੇ ਪਰਿਵਾਰ ਤੋਂ ਇਹਨਾਂ ਦੇ ਪਾਸਪੋਰਟ ਜਬਤ ਕਰਕੇ ਇਹਨਾਂ ਨੂੰ ਬੁਰੀ ਚੇਹੇ ਕੰਮ ਕਰਾਇਆ ਗਿਆ ਸੀ ਉਸ ਇਨਵੈਸਟੀਗੇਸ਼ਨ ਦੌਰਾਨ ਸਾਰਾ ਦੇਖਾਂਗੇ ਜੀ ਪਾਸਪੋਰਟ ਵਗੈਰਾ ਹਲੇ